ਬਹੂ, ਗੱਲ ਸੁਣ ਮੇਰੀ, ਉਰੇ ਆ, ਉਰੇ ਆ, ਘਰੇ ਤਾਂ ਨਹੀਂ ਕੋਈ? ਚਾਹ ਦੀ ਘੁੱਟ ਬਣਾ ਲਿਆ। ਚੱਲ ਤੂੰ ਚਾਹ ਨੂੰ ਛੱਡ, ਤੂੰ ਬੈਠ ਉਰੇ, ਮੇਰੀ ਗੱਲ ਸੁਣ। ਤੇਰੀ ਮੰਮੀ ਕਿੱਥੇ ਗਈ ਹੈ, ਤੇਰੀ ਸੱਸ? ਅੱਛਾ, ਬਾਹਰ ਗਈ ਹੈ। ਅੱਛਾ, ਮਕਾਨ ਗਈ, ਫੇਰ ਤਾਂ ਆਥਣ ਤੱਕ ਆਊ, ਹੈਂ? ਅੱਛਾ, ਸੰਸਕਾਰ ਕਰਾਉਣ ਗਈ, ਫੇਰ ਤਾਂ ਆਥਣ ਤੱਕ ਆਊ। ਘਰੇ ਹੋਰ ਕੌਣ ਆ? ਅੱਛਾ, ਮੁੰਡਾ ਘਰੇ ਹੀ ਆ, ਹੈਂ? ਕੀ ਕਰਦਾ? ਅੱਛਾ, ਗੋਲੀਆਂ ਖਾਈ ਪਿਆ। ਨਹੀਂ, ਮੈਂ ਤੈਨੂੰ ਪਹਿਲਾਂ ਆਹੀ ਦੱਸਣ ਲੱਗੀ ਸੀ ਅੱਜ ਗੱਲ। ਨਹੀਂ, ਇਹ ਤਾਂ ਚਿੱਟਾ ਵੀ ਲਾਉਂਦਾ, ਤੂੰ ਕਿੱਥੇ ਫਸ ਗਈ? ਹਾਂ, ਇਹ ਤਾਂ ਚਿੱਟਾ ਵੇਚਦਾ ਵੀ ਆ, ਚਿੱਟਾ ਲਾਉਂਦਾ ਵੀ ਆ। ਨਹੀਂ, ਇਹਨਾਂ ਤਾਂ ਸਾਰੀ ਜ਼ਮੀਨ ਵੀ ਵੇਚੀ ਹੋਈ ਆ। ਹਾਂ, ਕੁਛ ਨਹੀਂ ਕੋਲੇ ਹੈਗਾ। ਤੂੰ ਇੱਥੇ ਬੈਠੀ ਕੀ ਕਰਦੀ ਏਂ? ਹੋਰ ਹੁਣੀ ਲੜ ਛਡਾ ਲੈ ਇਹਨਾਂ ਨਾਲੋਂ, ਚੰਗੀ ਰਹੇਂਗੀ। ਹੋਰ ਹਾਂ, ਅੱਜੀ ਘਸਮਾਨ ਪਾ ਲਈਂ। ਹਾਂ, ਮੇਰਾ ਨਾਂ ਨਾ ਲਈਂ ਵੀ ਉਹ ਦੱਸ ਕੇ ਗਈ ਹੈ ਸਾਰਾ ਕੁਛ। ਹਾਂ, ਇਹ ਤਾਂ ਆਹੀ ਹੈ ਜਿਹੜਾ ਮਾੜਾ ਮੋਟਾ ਲੋਕ ਦਿਖਾਵਾ, ਕੁਛ ਨਹੀਂ ਹੈਗਾ ਇਹਨਾਂ ਕੋਲੇ ਤਾਂ। ਹਾਂ ਹਾਂ, ਨਾ ਮੈਂ ਸੁਣਿਆ ਮੁੰਡਾ ਕੁੱਟਦਾ ਵੀ ਆ, ਹੈਂ? ਫਿਰ ਤੂੰ ਕੁੱਟ ਖਾਣ ਨੂੰ ਕਿਉਂ ਇੱਥੇ ਬੈਠੀ ਹੈ? ਮਾਂ ਬਾਪ ਦੀ ਇੱਜ਼ਤ ਨੂੰ ਕੁਛ ਨਹੀਂ ਹੁੰਦਾ ਹੈਗਾ। ਤੂੰ ਇੱਥੋਂ ਲੜ ਛਡਾ, ਤੂੰ ਇਹਨਾਂ ਨਾਲ ਹਿਸਾਬ ਕਿਤਾਬ ਕਰ। ਤੇਰੇ ਖਾਤਰ ਮੈਂ ਹੋਰ ਮੁੰਡਾ ਦੱਸੂ ਕੋਈ, ਬਹੁਤ ਵਧੀਆ ਵਾ, ਪੜ੍ਹਿਆ ਲਿਖਿਆ ਵਾ। ਹਾਂ, ਨਾਲੇ ਕੋਈ ਉਹਨੂੰ ਬੈ ਲੈਬ ਨਹੀਂ ਹੈਗਾ ਜੰਮੀ। ਹਾਂ, ਚੰਗਾ, ਇਹ ਗੱਲ ਮੇਰੀ ਗੱਠ ਦੇ ਲਈਂ। ਹਾਂ, ਇਹ ਨਾ ਦੱਸ ਦੀਂ ਵੀ ਚਾਚੀ ਦੱਸ ਕੇ ਗਈ ਆ। ਹਾਂ, ਧਾਰਾਂ ਧੂਰਾਂ ਵੀ ਤੂੰ ਆਪ ਚੋਣੀ ਹੁੰਦੀ ਹੈ? ਤਾਂ ਦੱਸ, ਹਾਏ ਮੈਂ ਮਰ ਜਾਂ, ਹਾਏ ਤਾਂ ਹੱਥਾਂ ਦੀ ਮਹਿੰਦੀ ਵੀ ਨਹੀਂ ਲਈ, ਹੁਣ ਹੀ ਧਾਰਾਂ 'ਚ ਵੀ ਵਾੜਤਾ। ਬੜਾ ਮਾੜਾ ਕੰਮ ਆ, ਹੈਂ। ਤੂੰ ਸੋਚ ਲਈਂ, ਅੱਜੇ ਆਪਦੇ ਮਾਂ-ਬਾਪ ਨੂੰ ਫੋਨ ਕਰ ਦੇ ਕਿ ਇਹ ਤਾਂ ਚਿੱਟੇ ਦਾ ਟੀਕਾ ਲਾਉਂਦਾ, ਮੈਨੂੰ ਲੈ ਜਾਓ। ਹਾਂ, ਦੇਖ, ਜਿੰਨੀ ਛੇਤੀ ਹੱਡ ਛਡਾ ਲੇਂਗੀ, ਉਨੀ ਚੰਗੀ ਰਹੇਂਗੀ। ਕੱਲ੍ਹ ਨੂੰ ਕਿਤੇ ਜਵਾਕ ਜੱਲਾ ਹੋ ਗਿਆ, ਫਿਰ ਔਖਾ ਹੋਊ ਤੇਰਾ। ਹਾਂ, ਨਾ ਤੂੰ ਜਵਾਕ ਛੱਡ ਕੇ ਜਾਣ ਜੋਗੀ। ਹਾਂ, ਤੈਨੂੰ ਸਿੱਧੀ ਸਾਂ ਗੱਲ। ਹੋਰ ਲੈ, ਮੈਂ ਤਾਂ ਹੁਣ ਸੀਖ ਲਾ ਚੱਲੀ, ਹੁਣ ਦੇਖੀਂ ਤਮਾਸ਼ਾ। ਜੇ ਘਰ ਪੱਟਣਾ ਹੋਵੇ ਤਾਂ ਇੱਕਣ ਪੱਟੇ ਅਗਲੇ ਦਾ। ਇਹੋ ਜਿਹੀਆਂ ਬੀਬੀਆਂ ਕੋਲੋਂ ਸਾਵਧਾਨ ਰਿਹਾ ਕਰੋ। ਜਦੋਂ ਕਿਤੇ ਜਾਣਾ ਹੁੰਦਾ ਤਾਂ ਘਰ ਦੇ ਬਾਹਰਲੇ ਪਾਸੇ ਗੇਟ ਨੂੰ ਜਿੰਦਾ ਲਾ ਕੇ ਜਾਇਆ ਕਰੋ, ਜਿਹੜੀ ਕਿ ਅੰਦਰ ਨਾ ਵੜੇ ਆ ਕੇ।